Vision Punjab twenty-four news report, Karnail ji, Morinda. Morinda ਸ਼ਹਿਰ ਨਾਲ ਜੁੜੀ ਇੱਕ ਵੱਡੀ ਖਬਰ। ਕੇਂਦਰ ਸਰਕਾਰ ਵੱਲੋਂ ਮਨਰੇਗਾ ਦੀ ਥਾਂ ਲਿਆਂਦੀ ਗਈ ਵੀਬੀਜੀ ਰਾਮਜੀ ਸਕੀਮ ਦੇ ਖਿਲਾਫ ਅੱਜ ਪਿੰਡਾਂ ਦੇ ਲੋਕਾਂ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਮਜ਼ਦੂਰਾਂ ਅਤੇ ਵੱਖ-ਵੱਖ ਜਥੇਬੰਦੀਆਂ ਸੜਕਾਂ ਤੇ ਉਤਰ ਆਈਆਂ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਰੋਸ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਨਵੀਂ ਸਕੀਮ ਮਜ਼ਦੂਰ ਵਰਗ ਦੇ ਹੱਕਾਂ ਨਾਲ ਨਿਆਂ ਨਹੀਂ ਕਰਦੀ। ਉਹਨਾਂ ਨੇ ਕੇਂਦਰ ਸਰਕਾਰ ਤੋਂ ਪੁਰਾਣੀ ਮਨਰੇਗਾ ਸਕੀਮ ਤੁਰੰਤ ਬਹਾਲ ਕਰਨ ਦੀ ਮੰਗ ਕੀਤੀ।
ਜਿਹੜੀ ਐਸਡੀਐਮ ਆ ਉਹ ਸੁਣਵਾਈ ਕਰੂਗਾ ਤੇ ਇਹ ਜਿਹੜਾ ਕਾਨੂੰਨ ਹੈਗਾ, ਇਹ ਬਾਰਾਂ ਘੰਟੇ ਤੁਹਾਡੇ ਕੰਮ ਲੈਣਾ। ਸੋ ਵੱਡੇ ਪੱਧਰ ਤੇ ਇਹ ਮੋਦੀ ਸਰਕਾਰ ਮਜ਼ਦੂਰਾਂ ਦੇ ਨਾਲ ਧੋ ਕਮਾਉਣ ਜਾ ਰਹੀ ਆ। ਜਿਹੜਾ ਆ ਮਨਰੇਗਾ ਕਾਨੂੰਨ ਨੇ ਲਾਗੂ ਕਰਿਆ, ਮਨਰੇਗਾ ਕਾਨੂੰਨ ਰੱਦ ਕਰਕੇ ਬੀਬੀ ਜੀ ਸ੍ਰੀ ਰਾਮ ਜੀ, ਸਾਨੂੰ ਬਿਲਕੁਲ ਕੋਈ ਉਹ ਨਹੀਂ, ਇਹਦਾ ਨਾਂ ਜਿਹੜਾ ਹੈਗਾ ਰਾਮ ਜੀ ਉਹ ਰੱਖ ਲਵੇ, ਪਰ ਜਿਹੜੀ ਗਾਰੰਟੀ ਮਨਰੇਗਾ ਦਿੰਦਾ ਤਾਂ ਵੀ ਸਾਨੂੰ ਸੌ ਦਿਨ ਦੇ ਰੁਜ਼ਗਾਰ ਦੀ ਗਾਰੰਟੀ ਹੋਊਗੀ ਤੇ ਸਾਨੂੰ ਜਿਹੜੀ ਦਿਹਾੜੀ ਆ ਸਾਡੀ ਮਤਲਬ ਵਾਧਾ ਹੋਊਗਾ। ਇਹਦੇ ਵਿੱਚ ਭੈਣੋ ਜਿਹੜੀ ਸਾਡੀ ਕੋਈ ਗਾਰੰਟੀ ਨਹੀਂ ਹੈਗੀ ਵੀ ਤੁਹਾਨੂੰ ਕੰਮ ਦੇਣਾ ਜਾਂ ਨਹੀਂ ਦੇਣਾ। ਨੰਬਰ ਦੋ ਤੇ ਪਹਿਲਾਂ ਜਿਹੜੀ ਸੈਂਟਰ ਸਰਕਾਰ ਨੇ ਇਹ ਜ਼ਿੰਮੇਵਾਰੀ ਚੱਕੀ ਹੋਈ ਸੀ ਵੀ ਅਸੀਂ ਜਿਹੜਾ ਜਿਹੜਾ ਨਰੇਗਾ ਨੂੰ ਪੈਸਾ ਉਹ ਅਸੀਂ ਦੇਵਾਂਗੇ, ਨੱਬੇ ਪਰਸੈਂਟ ਪੈਸੇ ਜਿਹੜੇ ਹੈਗੇ ਅਸੀਂ ਦੇਵਾਂਗੇ, ਪਰ ਦਸ ਪਰਸੈਂਟ ਸਟੇਟ ਗਵਰਨਮੈਂਟ ਨੇ ਦੇਣੇ ਤੇ, ਪਰ ਹੁਣ ਚਾਲੀ ਪਰਸੈਂਟ ਜਿਹੜੀ ਸਟੇਟ ਗਵਰਨਮੈਂਟ ਆ ਉਹ ਉਹਨੇ ਪੈਸੇ ਦੇਣੇ ਆ ਔਰ ਸੱਠ ਪਰਸੈਂਟ ਸੈਂਟਰ ਸਰਕਾਰ ਨੇ ਦੇਣੇ ਆ। ਜਦੋਂ ਚਾਲੀ ਦਸ ਪਰਸੈਂਟ ਜਿਹੜੇ ਪੈਸੇ ਸਟੇਟ ਗਵਰਨਮੈਂਟ ਨੇ ਦੇਣੇ ਤੇ ਉਹ ਉਹ ਨਹੀਂ ਦੇ ਰਹੀ ਸੀ ਔਰ ਤੁਹਾਡੀਆਂ ਦਿਹਾੜੀਆਂ ਕਿਸੇ ਦੀਆਂ ਵੀ ਸੌ ਸੌ ਦਿਨ ਪੂਰੀਆਂ ਨਹੀਂ ਪਈਆਂ ਲੱਗਦੀਆਂ। ਪਰ ਅੱਜ ਜਦੋਂ ਚਾਲੀ ਪਰਸੈਂਟ ਇਹ ਸਟੇਟ ਗਵਰਨਮੈਂਟ ਨੇ ਦੇਣਾ, ਪੰਜਾਬ ਗਵਰਨਮੈਂਟ ਨੇ ਜਾਂ ਹਰਿਆਣਾ ਗਵਰਨਮੈਂਟ ਨੇ ਦੇਣਾ, ਉਹ ਤੁਹਾਡਾ ਜਿਹੜਾ ਕੰਮ ਆ ਉਹ ਕਿਵੇਂ ਲੱਗ ਜੂਗਾ? ਇਸ ਕਰਕੇ ਇਹ ਜਿਹੜੀ ਮਾਰ ਹੈਗੀ ਆ ਵੱਡੀ ਆ। ਜਿਹੜਾ ਮਨਰੇਗਾ ਨਵਾਂ ਕਾਨੂੰਨ ਆ ਉਹ ਮਜ਼ਦੂਰਾਂ ਦੇ ਜਿਹੜਾ ਵਿਰੋਧ ਦੇ ਵਿੱਚ ਹੈਗਾ। ਸੋ ਇਸ ਨੂੰ ਰੱਦ ਕਰਾਉਣ ਦੇ ਲਈ ਅਸੀਂ ਸਮੁੱਚੀਆਂ ਧਿਰਾਂ, ਚਾਹੇ ਕਿਸਾਨ ਯੂਨੀਅਨ ਹੋਵੇ, ਪਿਛਲੇ ਸੋਲਾਂ ਤਰੀਕ ਨੂੰ ਵੱਡੇ ਪੱਧਰ ਤੇ ਰੋਪੜ ਧਰਨਾ ਦਿੱਤਾ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜੀ ਲੜਾਈ ਆ ਇਹ ਖਤਮ ਨਹੀਂ ਹੋਣੀ, ਕਿਉਂਕਿ ਜਦ ਤੱਕ ਜਿਹੜਾ ਮਨਰੇਗਾ ਕਾਨੂੰਨ ਬਹਾਲ ਨਹੀਂ ਹੁੰਦਾ, ਜਿਹੜਾ ਨਵਾਂ ਕਾਨੂੰਨ ਰੱਦ ਨਹੀਂ ਹੁੰਦਾ, ਉਦੋਂ ਤੱਕ ਸਾਨੂੰ ਲੜਨਾ ਪੈਣਾ, ਸਾਨੂੰ ਸੜਕਾਂ ਤੇ ਆਉਣਾ ਪੈਣਾ। ਅੱਜ ਦਾ ਅਸੀਂ ਥੋੜੇ ਸਮੇਂ ਦੇ ਵਿੱਚ ਜਿਹੜਾ ਇਹ ਅੱਜ ਦਾ ਇਕੱਠ ਕਰਿਆ, ਅਸੀਂ ਦੋ ਚਾਰ ਪਿੰਡਾਂ ਦੇ ਵਿੱਚ ਜਾ ਕੇ ਇਹ ਗੱਲ ਰੱਖੀ ਔਰ ਤੁਸੀਂ ਭੈਣਾਂ ਨੇ ਇਹ ਗੱਲ ਨੂੰ ਸਮਝਿਆ ਤੇ ਤੁਸੀਂ ਆਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੁਹਿੰਮ ਬਣਾ ਕੇ, ਅਸੀਂ ਸਾਰੀ ਟੀਮ ਅਸੀਂ ਇੱਕ ਮੁਹਿੰਮ ਬਣਾਉਂਗੇ ਤੇ ਵੱਡੇ ਪੱਧਰ ਤੇ ਸਾਰੇ ਨਰੇਗਾ ਵਰਕਰਾਂ ਨੂੰ ਇਕੱਠੇ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਸੰਘਰਸ਼ ਜੋ ਵੀ ਜਥੇਬੰਦੀਆਂ ਨੇ ਮਿਲ ਕੇ ਉਹ ਕਰਨਾ ਹੋਇਆ, ਉਹ ਕਰਾਂਗੇ। ਆਪਾਂ ਇਸ ਕਾਨੂੰਨ ਨੂੰ, ਨਰੇਗਾ ਕਾਨੂੰਨ ਨੂੰ ਹਰ ਹੀਲੇ ਆਪਾਂ ਬਹਾਲ ਕਰਾਉਂਗੇ। ਤੇ ਦੂਜੇ ਪਾਸੇ ਕੇਂਦਰ ਸਰਕਾਰ ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ ਜਿਹੜਾ ਉਹ ਲੈ ਕੇ ਆ ਰਹੀ ਆ, ਤੇ ਉਹਦੇ ਨਾਲ ਕੀ ਹੋਣਾ? ਜਿੱਦਾਂ ਸਾਰਿਆਂ ਭੈਣਾਂ, ਸਾਰੇ ਵੀਰ ਜਾਣਦੇ ਆ ਕਿ ਬੀਐਨਐਸਐਲ ਜਿਹੜੀ ਇੱਕ ਸਰਕਾਰੀ ਸਰਕਾਰੀ ਮਹਿਕਮਾ ਦਾ, ਉਹਨੂੰ ਖਤਮ ਕਰਨ ਤੋਂ ਪਹਿਲਾਂ ਇਹਨਾਂ ਨੇ ਜੀਓ ਲਿਆਂਦਾ, ਵੋਡਾਫੋਨ ਤੇ ਹੋਰ ਆਈਡੀਆ ਵਰਗੀਆਂ ਕੰਪਨੀਆਂ ਇੱਥੇ ਆਈਆਂ। ਤੇ ਜਦੋਂ ਜੀਓ ਆਇਆ, ਜੀਓ ਨੇ ਸਾਰੇ ਜਿਹੜਾ ਹੈਗਾ ਵੀ ਤੁਹਾਨੂੰ ਫ੍ਰੀ ਸਿਮ ਦਵਾਂਗੇ, ਤੁਹਾਡਾ ਜਿਹੜਾ ਹੈਗਾ ਡਾਟਾ ਫ੍ਰੀ, ਤੁਸੀਂ ਆ ਕੇ ਸਾਡੇ ਕਨੈਕਸ਼ਨ ਲਓ। ਤੇ ਉਹਨਾਂ ਨੇ ਆ ਕੇ ਅੱਜ ਜਿਹੜਾ ਹੈਗਾ ਜੀਓ ਨੇ ਉਹ ਤੁਹਾਡੀਆਂ ਕੰਪਨੀਆਂ ਖਾ ਲਈਆਂ, ਜਿੱਦਾਂ ਆਈਡੀ ਆਈਡੀਆ ਦੀ ਕੰਪਨੀ ਸੀ, ਵੋਡਾਫੋਨ ਦੀ ਸੀ। ਤੇ ਅੱਜ ਜੀਓ ਦਾ ਜਿਹੜਾ ਰੇਟ ਆ, ਸਾਰੇ ਤੁਸੀਂ ਚਾਰਜ ਕਰਾਉਣੇ ਆ। ਤੇ ਇਸੇ ਤਰ੍ਹਾਂ ਸੇਮ ਇਸੇ ਤਰ੍ਹਾਂ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਪੱਚੀ ਆ, ਉਹਨੂੰ ਲਾਗੂ ਕਰਨ ਜਾ ਰਹੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅੱਜ ਸਮਾਰਟ ਮੀਟਰ ਲੱਗ ਰਹੇ ਆ, ਉਹਨਾਂ ਦਾ ਕਿਸਾਨ ਇਕੱਲੇ ਵਿਰੋਧ ਕਰ ਰਹੇ ਆ। ਅੱਜ ਲੋੜ ਆ ਸਾਨੂੰ ਵੀ ਉਹਦਾ ਵਿਰੋਧ ਕਰਨ ਦੀ, ਕਿਉਂਕਿ ਪ੍ਰੀਪੇਡ ਜਿਹੜੇ ਬਿੱਲ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹਦੇ ਕੋਲ ਪੈਸੇ ਹੋਣਗੇ ਉਹ ਬਿਜਲੀ ਪਾ ਲੂਗਾ, ਜਿੰਨੇ ਪੈਸੇ ਪਾਊਗਾ ਉਹਦੇ ਵਿੱਚ ਉਹ ਤਾਂ ਉਨੀ ਬਿਜਲੀ ਚੱਲਣੀ ਆ। ਤੇ ਕਿਸੇ ਨੇ ਕਨੈਕਸ਼ਨ ਕੱਟਣ ਦੀ ਲੋੜ ਨਹੀਂ। ਉਹ ਜਿਹੜਾ ਜਿਹੜੇ ਸਮਾਰਟ ਮੀਟਰ ਆ, ਉਹਨਾਂ ਦਾ ਕਨੈਕਸ਼ਨ ਆਨਲਾਈਨ ਹੈ ਤੇ ਉੱਥੇ ਤੇ ਜਿੱਦਾਂ ਤੁਹਾਡਾ ਮੋਬਾਈਲ ਬੰਦ ਹੋ ਜਾਂਦਾ, ਐਦਾਂ ਹੀ ਤੁਹਾਡੀ ਲਾਈਟ ਬੰਦ ਹੋ ਜਾਣੀ। ਸੋ ਇਹ ਵੱਡੇ ਜਿਹੜੀਆਂ ਤੁਸੀਂ ਸਬਸਿਡੀ ਅੱਜ ਲੈ ਰਹੇ ਆ, ਛੇ ਸੌ ਯੂਨਿਟ ਦੀ ਸਬਸਿਡੀ ਲੈ ਰਹੇ ਆ, ਤੇ ਉਹਨਾਂ ਜਿਹੜੇ ਪੂੰਜੀਪਤੀ ਲੋਕਾਂ ਕੋਲ ਇਹ ਇਹ ਕੰਪਨੀਆਂ ਦੇ ਰੂਪ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਜਾ ਰਿਹਾ। ਸੋ ਸਾਡਾ ਇਸ ਬਿਜਲੀ ਸੋਧ ਦੋ ਹਜ਼ਾਰ ਪੱਚੀ ਦਾ ਵੀ ਆਪਾਂ ਵਿਰੋਧ ਕਰਨਾ ਤੇ ਬੀਜ ਬਿੱਲ ਜਿਹੜਾ ਕਿਸਾਨ ਵਿਰੋਧੀ ਲੈ ਕੇ ਆਈ ਆ ਮੋਦੀ ਸਰਕਾਰ, ਅਸੀਂ ਉਹਦੀ ਵੀ ਜਿਹੜੀ ਹੈਗਾ ਵਿਰੋਧ ਕਰਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਿਹੜਾ ਵਿਸ਼ਾਲ ਏਕਤਾ ਕਰ ਕਰਕੇ ਜਿਹੜਾ ਸਾਂਝਾ ਸੰਘਰਸ਼ ਉਸਾਰੂ ਕਰੂੰਗੇ ਤੇ ਆਹ ਮਨਰੇਗਾ ਜਿਹੜੀ ਹੈਗੀ ਆ, ਇਹਨੂੰ ਬਹਾਲ ਕਰਾਵਾਂਗੇ। ਉਹ ਸਾਰੇ ਭੈਣਾਂ ਨੇ, ਬੀਬੀਆਂ ਨੇ ਆ ਕੇ ਅੱਜ ਆਪਣਾ ਜਿਹੜਾ ਵਿਰੋਧ ਜ਼ਾਹਰ ਕਰਕੇ ਇਸ ਸਰਕਾਰਾਂ ਨੂੰ ਇੱਕ ਟ੍ਰੇਲਰ ਦੇ ਰੂਪ ਦੇ ਵਿੱਚ ਤੁਸੀਂ ਆਏ ਆ। ਮੈਂ ਸਾਰੇ ਭੈਣਾਂ ਦਾ, ਬੀਬੀਆਂ ਦਾ, ਵੀਰਾਂ ਦਾ, ਖਾਸ ਕਰਕੇ ਜਿਹੜੇ ਇੰਦਰ ਪੰਡਿਤ ਜੀ ਤੇ ਹੋਰ ਸਾਡੇ ਲਾਲ ਸਿੰਘ ਜੀ ਡੱਲਾ, ਸੁਨੀਲ ਸਿੰਘ ਜੀ, ਕਾਮਰੇਡ ਸੁਨੀਲ ਸਿੰਘ ਜੀ, ਜਿਨ੍ਹਾਂ ਨੇ ਆ ਕੇ ਅੱਜ ਦੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਤੇ ਯੋਗਦਾਨ ਪਾਇਆ। ਸੋ ਲੋਕੋ, ਆਓ ਇਕੱਠੇ ਹੋਈਏ, ਇਕੱਠੇ ਹੋਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਿਹੜੀ ਬਿਜਲੀ ਆ, ਇਹ ਵੀ ਇੱਕ ਕਾਰਪੋਰੇਟ ਘਰਾਣਿਆਂ ਦੇ ਕੋਲ ਚਲੇ ਜਾਣੀ ਆ। ਇਹ ਵੀ ਇੱਕ ਜਿਹੜਾ ਅਮੀਰ ਹੋਊਗਾ, ਉਹਦੇ ਘਰ ਦੇ ਵਿੱਚ ਜਿਹੜਾ ਬੱਲਬ ਜਗੂਗਾ, ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਹੈਗਾ ਦੀਵਿਆਂ ਦਾ ਆਉਣਾ ਹੈਗਾ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ, ਇਹ ਆਸ ਦੇ ਨਾਲ ਕਿ ਆਪਾਂ ਜਿਹੜਾ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰੀਏ ਔਰ ਜੋ ਸਾਡੇ ਸਾਡੇ ਵੱਲੋਂ ਸਾਡੀਆਂ ਜਿਹੜੀਆਂ ਹੈਗੀਆਂ ਜਥੇਬੰਦੀਆਂ ਜੋ ਵੀ ਸੰਘਰਸ਼ ਦਿੰਦੇ ਆ, ਉਹਦੇ ਵਿੱਚ ਆਪਾਂ ਸ਼ਮੂਲੀਅਤ ਕਰੀਏ। ਸਾਰੇ ਸਾਥੀਆਂ ਦਾ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਰੇਗਾ ਸਕੀਮ ਸੀਗੀ, ਉਹਨੂੰ ਬਦਲ ਕੇ ਵੀਬੀਜੀ ਰਾਮਜੀ ਸਕੀਮ ਜਿਹੜੀ ਨਰਿੰਦਰ ਮੋਦੀ ਸਰਕਾਰ ਲੈ ਕੇ ਆਈ ਆ, ਉਹਦੇ ਵਿਰੋਧ ਦੇ ਵਿੱਚ ਅੱਜ ਸਾਰੇ ਹੀ ਜਿਹੜੀਆਂ ਬੀਬੀਆਂ ਭੈਣਾਂ ਪਿੰਡਾਂ ਦੇ ਵਿੱਚੋਂ ਇਕੱਠ ਕਰਕੇ ਆਏ ਆ ਤਾਂ ਕਿ ਇਹ ਕਾਨੂੰਨ ਨੂੰ ਵਾਪਸ ਕੀਤਾ ਜਾਵੇ। ਜਿੱਦਾਂ ਕਾਲੇ ਖੇਤੀ ਕਾਨੂੰਨ ਲੈ ਕੇ ਆਏ ਸਨ, ਉਹੀ ਮਾਰੂ ਨੀਤੀ ਦੇ ਨਾਲ ਜਿਹੜਾ ਇਹ ਜੀ ਜੀ ਰਾਮ ਜੀ ਸਕੀਮ ਲੈ ਕੇ ਆਈ ਆ, ਉਹਨੂੰ ਬੰਦ ਕਰਾਉਣ ਵਾਸਤੇ ਅੱਜ ਸਾਰੀਆਂ ਬੀਬੀਆਂ ਭੈਣਾਂ ਪਿੰਡਾਂ ਦੇ ਵਿੱਚੋਂ ਮਨਰੇਗਾ ਵਰਕਰ ਤੇ ਲਾਲ ਝੰਡੇ ਵਾਲੇ ਸਾਰੇ ਸਾਥੀ ਤੇ ਹੋਰ ਵੀ ਭਰਾਤਾ ਜਥੇਬੰਦੀਆਂ ਆਈਆਂ ਹਨ।
ਬਹੁਤ ਹੀ ਸਤਿਕਾਰਯੋਗ ਇਕੱਤਰ ਹੋਏ ਮਜ਼ਦੂਰ ਸਾਥੀਓ ਤੇ ਮਨਰੇਗਾ ਦੀਆਂ ਭੈਣਾਂ, ਜਿਨ੍ਹਾਂ ਨੇ ਅੱਜ ਆਪਣੇ ਹੱਕਾਂ ਪ੍ਰਤੀ।
ਅਸੀਂ ਮੰਗ ਕਰਦੇ ਹਾਂ ਕਿ ਭਾਰਤ ਸਰਕਾਰ ਇਹਨੂੰ ਜਲਦ ਤੋਂ ਜਲਦ ਵਾਪਸ ਲਵੇ, ਪੁਰਾਣੀ ਜਿਹੜੀ ਮਨਰੇਗਾ ਸਕੀਮ ਆ ਉਹਨੂੰ ਬਹਾਲ ਕਰੇ।
ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਸੁਖਵਿੰਦਰ ਸਿੰਘ ਦੁੱਮਣਾ ਦੀ ਅਗਵਾਈ ਹੇਠ ਇਲਾਕੇ ਭਰ ਤੋਂ ਇਕੱਠੇ ਹੋਏ ਮਜ਼ਦੂਰਾਂ ਨੇ ਐਸਡੀਐਮ ਦਫ਼ਤਰ ਤੱਕ ਮਾਰਚ ਕਰਕੇ ਕੇਂਦਰ ਸਰਕਾਰ ਦੇ ਨਾਮ ਮੰਗ ਪੱਤਰ ਸੌਂਪਿਆ।
ਕਿਰਤੀਆਂ ਦਾ ਏਕਾ ਜਿੰਦਾਬਾਦ, ਕਿਰਤੀਆਂ ਦਾ ਏਕਾ ਜਿੰਦਾਬਾਦ।